ਹਾਏ ਮੇਰਾ ਬੱਚਾ, ਹਾਏ ਮੇਰਾ 17 ਸਾਲਾਂ ਦਾ ਮੇਰਾ ਬੱਚਾ ਵਾ, ਮੇਰਾ 17 ਸਾਲਾਂ ਦਾ ਮੇਰਾ ਬੱਚਾ।
ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਬਾਈ, ਉਹਨਾਂ ਨੂੰ ਫੜੋ ਜੀ, ਉਹਨਾਂ ਨੂੰ ਫੜਿਆ ਨਹੀਂ।
ਹਾਏ ਮੇਰੇ ਬੱਚੇ ਦੀ ਜਾਨ ਲੈ ਲਈ ਉਹਨਾਂ ਨੇ।
ਇੱਕ ਮੁਲਜ਼ਮ ਫੜਿਆ ਵਾ, ਬਾਕੀ ਫਰਾਰ ਨੇ।
ਕੋਈ ਕਾਰਵਾਈ ਨਹੀਂ ਹੋ ਰਹੀ ਜੀ, ਬਿਲਕੁਲ ਕੋਈ ਕਾਰਵਾਈ ਨਹੀਂ ਹੋ ਰਹੀ।
ਇੱਕ ਫੜਿਆ ਬਾਈ, ਬਾਕੀ ਫਰਾਰ ਨੇ ਸਾਰੇ।
ਮੇਰੇ ਮਾਰ ਕੇ ਮੇਰੇ ਗੇਟਾਂ 'ਚ ਸੱਟ ਗਏ, ਮਾਰ ਕੇ ਮੇਰੇ ਗੇਟਾਂ 'ਚ ਸੱਟ ਗਏ।
ਬਾਕੀ ਫਰਾਰ ਨੇ। ਇੱਕ ਦਾ ਵੀ ਬਾਪ ਵੀ ਆਇਆ ਗਾ, ਮੁੰਡਾ ਤਾਂ ਹਾਜ਼ਰ ਹੀ ਨਹੀਂ ਹੈਗਾ ਉਹ।
ਹਾਏ ਦੁਸ਼ਮਣਾ, ਦੁਸ਼ਮਣਾਂ ਨੂੰ ਲੈ ਲਓ ਕਿੱਟ ਗੇਟ 'ਚ, ਜੀ ਹਾਜ਼ਰ ਕਰੋ, ਮੁੰਡੇ ਨੂੰ ਹਾਜ਼ਰ ਕਰੋ, ਹਾਜ਼ਰ ਕਰੋ, ਹਾਜ਼ਰ ਕਰੋ, ਹਾਜ਼ਰ ਕਰੋ, ਹਾਜ਼ਰ ਕਰੋ,
ਉਹਦਾ ਬਾਪ ਇੱਥੇ ਉਹ ਕਰਿਆ ਹੋਇਆ, ਬੰਦਾ ਤਾਂ ਆਈ ਨਹੀਂਗਾ। ਮੁਰਦਾਬਾਦ,
ਹੋਣਗੇ ਜੇ ਬੰਦੇ ਨਾ ਫੜੇਗੇ, ਜੇ ਬੰਦੇ ਨਾ ਫੜੇਗੇ। ਮੁਰਦਾਬਾਦ, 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 ਮੁਰਦਾਬਾਦ। ਸੜਕਾਂ ਤੇ ਧਰਨੇ ਲਾਵਾਂਗੇ ਕੱਲ੍ਹ।
ਦੋਸ਼ੀਆਂ ਖਿਲਾਫ ਕਾਰਵਾਈ ਕਰੋ, ਦੋਸ਼ੀਆਂ ਖਿਲਾਫ ਕਾਰਵਾਈ ਕਰੋ,
ਕਾਰਵਾਈ ਕਰੋ, ਦੋਸ਼ੀਆਂ ਨੂੰ ਕਾਰਵਾਈ ਕਰੋ,
ਦੋਸ਼ੀਆਂ ਨੂੰ
ਦੋਸ਼ੀਆਂ ਨੂੰ ਅੰਦਰ ਕਰੋ, ਅੰਦਰ ਕਰੋ।
ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਉਹ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਨਸ਼ੇ ਜਿਹੀਆਂ ਜ਼ਹਿਰੀਲੇ ਪਦਾਰਥਾਂ ਦਾ ਸੇਵਨ ਕਰਨ ਦੇ ਨਾਲ ਕੁਝ ਨੌਜਵਾਨਾਂ ਦੀ ਮੌਤ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਸਦਰ ਅਹਿਮਦਗੜ੍ਹ ਦੇ ਅਧੀਨ ਪੈਂਦੇ ਪਿੰਡ ਫੱਲੇਵਾਲ ਦੇ ਵਿੱਚ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀ ਖਬਰ ਮਿਲੀ ਹੈ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਥਾਣਾ ਸਦਰ ਅਹਿਮਦਗੜ੍ਹ ਦੇ ਵਿੱਚ ਘਿਰਾਓ ਵੀ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਆਖਰ ਸਾਰਾ ਮਾਮਲਾ ਇਹ ਹੈ ਕੀ ਹੈ, ਕਿਉਂ ਇਹ ਇਹਨਾਂ ਨੂੰ ਇੰਨਾ ਹਰਾਸ ਹੋਣਾ ਪੈ ਰਿਹਾ ਹੈ? ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਹੈ ਸਰ ਤੁਹਾਡਾ ਜੀ?
ਰਜਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ, ਅੱਜ ਥਾਣੇ ਦਾ ਘਿਰਾਓ ਕਰਨਾ ਪੈ ਗਿਆ ਤੁਹਾਨੂੰ, ਇੱਥੇ ਆ ਕੇ ਨਾਅਰੇਬਾਜ਼ੀ ਕਰਨੀ ਪੈ ਗਈ?
ਸਰ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਗੱਲਬਾਤ ਹੋਈ ਕੀ ਹੈ, ਥੋੜ੍ਹਾ ਜਿਹਾ ਦੱਸ ਸਕਦੇ ਹੋ ਵੀ ਗੱਲਬਾਤ ਜਿਹੜੀ ਘਟਨਾ ਉਹ ਕੀ ਵਾਪਰੀ ਹੈ?
ਸਰ, ਘਟਨਾ ਕੀ ਵਾਪਰੀ ਹੈ, ਬੱਚਾ ਨੇ ਨਸ਼ਾ ਨੁਸ਼ਾ ਕਰਕੇ ਆਇਆ, ਨਸ਼ੇ ਕਰ ਕਿਸੇ ਨੇ ਕਰਾਤਾ, ਵੱਧ ਘੱਟ ਡੋਜ਼ ਕਰਤੀ ਜੀ।
ਉਹਨਾਂ ਨੇ ਕਰਾਇਆ ਤਾ, ਉਹਨਾਂ ਨੇ
ਤੁਹਾਡਾ ਕੀ ਲੱਗਦਾ ਸੀ ਜੀ ਉਹ?
ਬੇਟਾ ਸੀ ਜੀ ਮੇਰਾ।
ਬੇਟਾ ਸੀ।
ਹਾਂਜੀ।
ਉਮਰ ਕਿੰਨੀ ਸੀ ਉਹਦੀ?
ਉਹ ਸੀਗਾ ਜੀ 17 ਸਾਲ ਤੋਂ 18, 2 ਕੁ ਮਹੀਨੇ ਰਹਿੰਦੇ 18 ਸਾਲ ਲੱਗਣ 'ਚ ਵੀ ਉਹ ਸੀਗਾ, ਨਾਬਾਲਗ ਸੀਗਾ ਜੀ ਹਜੇ ਵੀ।
17 ਸਾਲ।
ਨਾਬਾਲਗ ਸੀ।
ਹਾਂਜੀ
ਤੇ ਤੁਸੀਂ ਮਾਤਾ ਜੀ ਲੱਗਦੇ ਹੋ ਜੀ ਉਹਦੇ?
ਹਾਂਜੀ।
ਤੇ ਕੀ ਕਹਾਣੀ ਹੋਈ ਹੈ, ਕੀ ਗੱਲਬਾਤ ਹੋਈ ਹੈ, ਦੱਸੋਗੇ ਜੀ?
ਵੀਰ ਜੀ, ਸਾਡੇ ਗੇਟਾਂ 'ਚ ਸੱਟ ਗਏ ਉਹ, ਮਾਰ ਕੇ ਗੇਟਾਂ 'ਚ ਸੱਟ ਕੇ ਸਾਡਾ ਕੁੰਡਾ ਖੜਕਾ ਗਏ ਉਹ।
ਕੰਡਾ ਕੇ ਸੜਕ ਮੈਂ ਦੇਖਿਆ ਬਸ, ਜਦ ਕੁਛ ਨਹੀਂ ਸੀ ਉਹਦੇ ਵਿੱਚ ਤਾਂ ਹੈਗਾ ਗਾ।
8 ਵਜੇ ਦਾ ਲੈ ਕੇ ਗਏ ਹੋਏ ਆ।
ਸਵੇਰੇ 8 ਵਜੇ ਦਾ ਲੈ ਕੇ ਗਏ ਹੋਏ ਆ ਕੇ ਤਿੰਨ ਚਾਰ ਜਣੇ ਆਏ ਸੀਗੇ, ਆ ਕੇ ਮਾਰ ਕੇ ਸੱਟ ਕੇ ਬਸ ਗਏ ਆ।
ਤੇ ਕਿਹੜੇ ਦਿਨ ਦੀ ਘਟਨਾ ਹੈ ਇਹ ਸਾਰੀ ਜੀ?
7 ਜੁਲਾਈ।
7।
7।
ਕੱਲ ਦੀ ਘਟਨਾ ਜੀ ਇਹ?
ਕੱਲ੍ਹ ਦੀ।
ਠੀਕ ਹੈ, ਤੇ ਪੋਸਟਮਾਰਟਮ ਹੋਇਆ ਕਿ ਨਹੀਂ ਹੋਇਆ ਹਲੇ ਜੀ?
ਨਹੀਂ, ਇਹਨਾਂ ਨੇ ਕੀਤਾ ਨਹੀਂਗਾ।
ਪੋਸਟਮਾਰਟਮ।
ਬਹਿ ਕੇ ਮੁੜੇ ਆਏ ਉੱਥੋਂ ਇਹ।
ਠੀਕ ਹੈ।
ਅਸੀਂ ਗੱਡੀ ਲੈ ਕੇ ਗਏ, ਬੰਦੇ ਵੀ ਗਏ ਜੀ, ਬਕਾਇਦਾ ਉੱਕਣੀ ਵਾਪਸ ਮੁੜੇ ਆ। ਉਹ ਕਹਿੰਦੇ ਸਾਡੇ ਟਾਈਮ ਹੋ ਗਿਆ ਛੁੱਟੀ ਦਾ ਜੀ।
ਠੀਕ ਹੈ।
ਇੱਥੇ ਹੁਣ ਸਾਰੀ ਦਿਹਾੜੀ ਅਸੀਂ ਸਵੇਰ ਦੇ 9 ਵਜੇ ਦੇ ਬੈਠੇ ਹਾਂ, ਸ਼ਾਮ ਤੱਕ ਕੋਈ ਸੁਣਵਾਈ ਨਹੀਂ ਸਾਡੀ ਜੀ।
ਤੇ ਆਏ।
ਤੁਹਾਨੂੰ ਪਹਿਲਾਂ ਇਹ ਪਤਾ ਸੀ ਵੀ ਤੁਹਾਡਾ ਬੇਟਾ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ?
ਨਹੀਂ ਜੀ।
ਉਹਨਾਂ ਨੇ ਕਰਾਇਆ ਵਾ ਇਹ, ਉਹਨਾਂ ਨੇ ਕਰਾਇਆ ਵੀਰ ਜੀ, ਧੱਕੇ ਨਾਲ ਕਰਾਇਆ ਵਾ।
ਦੇਖੋ ਜੀ, ਇੱਕ ਮੁਜਰਮ ਫੜਿਆ ਗਿਆ, ਦੋ ਫਰਾਰ ਨੇ।
ਧੱਕੇ ਨਾਲ ਕਰਾਇਆ।
ਠੀਕ ਆ ਜੀ, ਉਹਨਾਂ ਦੇ ਪਹਿਲਾਂ ਵੀ ਪਰਚੇ ਪਏ ਹੋਏ ਆ, ਕੋਈ ਕਾਰਵਾਈ ਨਹੀਂ ਹੋ ਰਹੀ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ? ਪੁਲਿਸ ਥਾਣੇ ਪਹੁੰਚੇ ਹੋ, ਕੀ ਮੰਗ ਕਰ ਰਹੇ ਹੋ ਤੁਸੀਂ?
ਬਸ ਅਸੀਂ ਇਨਸਾਫ ਮੰਗਦੇ, ਦੋਸ਼ੀਆਂ ਨੂੰ ਸਜ਼ਾ ਮਿਲੇ ਜੀ।
ਸਜ਼ਾ ਤੋਂ ਸਜ਼ਾ ਮਿਲ ਜਾਵੇ ਉਹਨਾਂ ਨੂੰ ਬਸ। ਮੈਨੂੰ ਵੀ ਪਤਾ ਲੱਗੇ ਜਿਵੇਂ ਮੇਰਾ ਪੁੱਤ ਤੁਰਿਆ ਵਾ ਤਾਂ।
ਸਾਡਾ ਪੁੱਤ ਜੀ 2 ਦਿਨ ਹੋ ਗਏ ਰੁਲਦੇ ਨੂੰ।
ਅੱਜ ਦੁਨੀਆ ਤੋਂ ਮੇਰਾ ਪੁੱਤ ਤੁਰ ਗਿਆ, ਮੈਨੂੰ ਪਤਾ ਵਾ। ਉਹਨਾਂ ਨੂੰ ਵੀ ਇਹੀ ਸਜ਼ਾ ਹੀ ਮਿਲ ਜਾਵੇ ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਸਜ਼ਾ ਮਿਲ ਜਾਵੇ।
ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਇਸ ਘਟਨਾ ਦੇ ਬਾਰੇ ਸੰਬੰਧਿਤ ਥਾਣੇ ਦੇ ਆਈਓ ਸਾਹਿਬ ਨਾਲ, ਇੰਚਾਰਜ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਿਰ ਉਹਨਾਂ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਕੀਤਾ ਲਾਈਟ ਹਾਂ।
ਲਾਈਟ ਦਾ ਪ੍ਰਬੰਧ ਕੀਤਾ ਜੀ। ਉੱਥੇ ਤੁਹਾਡਾ ਰਿਮ ਖਰਾਬ ਹੋ ਜਾਂਦਾ ਜੀ। ਅਸੀਂ ਸਵੇਰ ਦੇ 6 ਵਜੇ ਦੇ ਬੈਠੇ ਹਾਂ ਜੀ।
ਫਿਰ ਹੁਣ ਉਹਦੇ ਵਿੱਚ ਉਹ ਯਾਰ ਸਰਪੰਚ,
ਸਾਨੂੰ ਦੱਸ ਦਿਓ, ਅਸੀਂ ਆਪਦਾ ਥਾਣਾ ਪਿੰਡ ਖੋਲ ਲੈਂਦੇ ਹਾਂ ਜੀ, ਅਸੀਂ ਆਪਦੇ ਤੌਰ ਤੇ ਪ੍ਰਬੰਧ ਕਰ ਲੈਂਦੇ ਹਾਂ।
ਜਿਹੜੀ ਗੱਲ ਮੈਂ ਕਹਿ ਰਿਹਾ, ਤੁਸੀਂ ਉਹ ਗੱਲ ਦਾ ਜਵਾਬ ਦਿਓ। ਹੁਣ ਟੈਕਨੀਕਲ ਚੀਜ਼ ਹੈ ਜਿਹੜੀ ਟੈਕਨੀਕਲ ਚੀਜ਼।
6 ਵਜੇ ਬਾਈ ਜੀ, ਅਸੀਂ 9 ਵਜੇ ਦੇ ਇੱਥੇ ਬੈਠੇ ਹਾਂ।
ਇੱਕ ਮਿੰਟ ਸਰ।
ਮੈਂ ਆਪਦੀ ਬਾਈਟ ਦਿੰਦਾ ਜੀ, ਮੇਰੀ ਬਾਈਟ ਲਓ, ਮੈਂ ਦਿੰਦਾ ਜੀ ਬਾਈਟ।
ਹਾਂਜੀ, ਕੀ ਕਹਿਣਾ ਸਰਪੰਚ ਸਾਹਿਬ ਤੁਹਾਡਾ?
ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅਸੀਂ ਨਾ ਜੀ ਸਵੇਰੇ 9 ਵਜੇ ਆ ਗਏ। ਸੰਬੰਧਿਤ ਐਸਪੀ ਸਾਹਿਬ ਦਾ ਸਵੇਰੇ ਫੋਨ ਆਇਆ ਜੀ, ਰਾਜਨ ਸ਼ਰਮਾ ਜੀ ਦਾ। ਉਹਨਾਂ ਵੱਲੋਂ ਫੁੱਲ ਕੋਆਪਰੇਟ ਆ ਜੀ। ਰਾਤ ਨੂੰ 10 ਵਜੇ ਵੀ ਉਹਨਾਂ ਨੇ ਮਤਲਬ ਕਾਲ ਤੇ ਸਾਡੇ ਨਾਲ ਸੰਪਰਕ ਕੀਤਾ ਜੀ। ਠੀਕ ਆ ਜੀ। ਰਾਤ ਨੂੰ ਉਹਨਾਂ ਨੇ ਇੱਕ ਬੰਦਾ ਚੱਕਿਆ। ਉਸ ਤੋਂ ਬਾਅਦ ਸਵੇਰ ਤੱਕ ਮਤਲਬ ਕੱਲ ਤੋਂ ਲੈ ਕੇ ਅੱਜ ਤੱਕ ਸ਼ਾਮ ਤੱਕ ਕੀ ਕਾਰਵਾਈ ਹੋਈ ਜੀ, ਉਹਦੀ ਪੋਸਟਮਾਰਟਮ ਰਿਪੋਰਟ ਵੀ ਨਹੀਂ ਤਿਆਰ ਹੋਈ ਜੀ 6 ਵਜੇ ਤੱਕ। 6 ਵਜੇ ਜੀ ਇਹ ਮਲੇਰਕੋਟਲੇ ਸਰਕਾਰੀ ਹਸਪੀਟਲ ਜਾਣ, ਉੱਥੇ ਜਿਹੜਾ ਇਹਨਾਂ ਦਾ ਚੌਂਕੀ ਬਣੀ ਆ, ਉੱਥੋਂ ਪ੍ਰਿੰਟ ਦੀ ਉਹ ਕਢਾ ਲੈਣ ਜੀ। 6 ਵਜੇ ਪ੍ਰਿੰਟ ਕੱਢ ਕੇ ਦਿੱਤਾ ਜੀ ਉਹਨਾਂ ਨੇ।
ਤੇ ਤੁਹਾਡਾ ਸਰੇਆਮ ਇਹ ਕਹਿਣਾ ਵੀ ਕਾਰਵਾਈ ਨਹੀਂ ਹੋ ਰਹੀ ਪ੍ਰੋਪਰ?
ਕਾਰਵਾਈ ਨਹੀਂ ਹੋਈ ਜੀ। ਰਾਤ ਬਾਡੀ ਵੀ ਅਸੀਂ ਜਮ੍ਹਾਂ ਕਰਾ ਕੇ ਆਏ ਹਾਂ ਜੀ, ਤੇ ਹੁਣ ਵੀ ਸਵੇਰੇ ਵੀ ਜਦੋਂ ਗੱਲਬਾਤ ਹੋਈ ਆ, ਐਸਐਚਓ ਸਾਹਿਬ ਕਹਿੰਦੇ ਡਾਕਟਰ ਸਾਹਿਬ ਨਾਲ ਗੱਲ ਕਰ ਲਿਓ ਜੀ। ਮੇਰੇ ਕੋਲ ਕੀ ਅਥਾਰਟੀ ਹੈ ਜੀ ਮੈਂ ਡਾਕਟਰ ਸਾਹਿਬ ਨੂੰ ਗੱਲ ਕਹਾਂ? ਰਾਤ ਵੀ ਮੈਂ ਬਾਡੀ ਆਪਣੀ ਜ਼ਿੰਮੇਵਾਰੀ ਤੇ ਰੱਖ ਕੇ ਆਇਆ ਜੀ।
ਤੇ ਜਿਹੜਾ ਨੌਜਵਾਨ ਸੀ ਪਹਿਲਾਂ ਵੀ ਨਸ਼ਾ ਕਰਦਾ ਸੀ ਜੀ, ਤੁਹਾਡੇ ਨੌਲੇਜ ਦੇ ਵਿੱਚ ਹੈ ਇਹ ਗੱਲ?
ਬਾਈ ਜੀ, ਇਹ ਨਾ ਮਤਲਬ ਹੁਣੀ ਪਲੱਸ 2 ਕਰਕੇ ਹਟਿਆ, ਠੀਕ ਹੈ। ਇਹਦੀ ਸੰਗਤ ਮਾੜੀ ਸੀ, ਪਰ ਜਾਣੀ ਕਿ ਇਹ ਚਿੱਟੇ ਚੁੱਟੇ ਵਾਲਾ ਨਹੀਂ ਸੀਗਾ। ਉਹ ਜਿਹੜੇ ਜੋ ਸਾਡੇ ਦੂਸਰੇ ਬੰਦੇ ਨੇ ਜੋ ਇਹਨੂੰ ਛੱਡ ਕੇ ਗਏ ਨੇ, ਉਹ ਮਤਲਬ ਹੈਗੇ ਨੇ, ਉਹਨਾਂ ਨੇ ਜਾਣੀ ਕਿ ਇਹਨੂੰ ਧੱਕੇ ਨਾਲ ਕਰਵਾਇਆ ਜੀ।
ਉਹ ਨੌਜਵਾਨ ਵੀ ਤੁਹਾਡੇ ਪਿੰਡ ਦੇ ਨੇ ਜਿਹੜੇ ਛੱਡ ਕੇ ਗਏ?
ਉਹ ਵੀ ਮੇਰੇ ਪਿੰਡ ਦੇ ਨੇ, ਹਾਂਜੀ ਹਾਂਜੀ। ਇਹ ਵੀ ਇਹਨਾਂ ਦਾ ਪਿੱਛਾ ਵੀ ਇਹ ਵੀ ਇਹਨਾਂ ਦਾ ਪਿੱਛਾ ਸਾਡੇ ਪਿੰਡ ਦਾ ਹੀ ਹੈ ਜੀ। ਇਹ ਹੁਣ ਫੱਲੇ ਵਾਲੇ ਦੇ ਵਸਨੀਕ ਨੇ, ਉਹ ਮਤਲਬ ਨੱਥੂ ਮਾਰੇ ਦੇ ਨੇ ਜੀ।
ਤੇ ਹੁਣ ਕੀ ਮੰਗ ਕਰ ਰਹੇ ਹੋ ਫਿਲਹਾਲ? ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡੇ ਵੱਲੋਂ ਕੀ ਜਿਹੜੀ ਕਾਰਵਾਈ ਅਪਣਾਈ ਜਾਊ?
ਮੰਗ ਤਾਂ ਇਹੀ ਹੈ ਜੀ, ਦੇਖੋ ਪਹਿਲੀ ਗੱਲ ਤਾਂ ਇਹ ਆ, ਉਹ ਬੱਚੇ ਦੀ ਲਾਸ਼ ਆ ਜਿਹੜੀ 2 ਦਿਨ ਤੋਂ ਅੰਦਰ ਪਈ ਆ ਜੀ ਉੱਥੇ, ਠੀਕ ਆ ਜੀ, ਉਹਦਾ ਪੋਸਟਮਾਰਟਮ ਅੱਜ ਹੋਣਾ ਚਾਹੀਦਾ ਸੀ। ਹੋਰ ਅਸੀਂ ਉਹਦੀ ਕਿੰਨੀ ਕੁ ਮਿੱਟੀ ਪਲੀਤ ਕਰੀਏ। ਦੂਸਰੀ ਗੱਲ ਇਹ ਆ ਵੀ ਜਿਹੜੇ ਦੋਸ਼ੀ ਨੇ ਉਹ ਫੜੇ ਕਿਉਂ ਨਹੀਂ ਗਏ ਜੀ? 2 ਦਿਨ ਦਾ ਟਾਈਮ ਹੋ ਗਿਆ ਜੀ, ਕੱਲ ਤੋਂ ਲੈ ਕੇ ਟਰੇਸ ਬਹੁਤ ਕੁਝ ਹੋ ਜਾਂਦਾ ਜੀ। ਪਹਿਲਾਂ ਇਹਨਾਂ ਤੇ ਪਰਚੇ ਹੋਏ ਨੇ ਜੀ, ਪਹਿਲਾਂ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਕੇ ਚਲੇ ਗਏ ਜੀ। ਸਾਡਾ ਤਾਂ ਇਨਸਾਫ ਉੱਥੇ ਦਾ ਉੱਥੇ ਹੀ ਖੜਾ ਜੀ, ਅਸੀਂ ਕਿਹਦੇ ਕੋਲ ਜਾਈਏ ਦੱਸੋ?
ਇੱਕ ਸਰ ਫੱਲੇਵਾਲ ਤੋਂ ਮਾਮਲਾ ਆਇਆ ਹੈਗਾ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਮੁੰਡੇ ਦੀ ਮੌਤ ਹੋਈ ਹੈ ਨਸ਼ੇ ਦੀ ਓਵਰਡੋਜ਼ ਨਾਲ ਜੀ। ਕੀ ਕਹਿਣਾ ਸਰ?
ਬੜੀ ਦੁੱਖ ਦੀ ਗੱਲ ਹੈ, ਇੱਕ ਨੌਜਵਾਨ ਬੰਦੇ ਦੀ ਡੈਥ ਹੋਣਾ, ਬੱਚਾ ਹੈ। ਕੱਲ ਤਕਰੀਬਨ 9:30 ਵਜੇ ਦੇ ਸਾਡੇ ਕੋਲੇ ਆ ਕੇ ਫੱਲੇਵਾਲ ਦੀ ਪੰਚਾਇਤ ਦੇ ਇਤਲਾਹ ਦਿੱਤੀ ਵੀ ਸਾਡੇ ਬੇਟੇ ਨੂੰ ਕੁਛ ਬੰਦੇ ਨੇ ਜਿਹੜੇ ਗੇਟ 'ਤੇ ਉਤਾਰ ਗਏ, ਜਿਸ ਦੇ ਆਧਾਰ 'ਤੇ ਮੈਂ ਸਮੇਤ ਪੁਲਿਸ ਪਾਰਟੀ ਦੇ ਪਿੰਡ ਫੱਲੇਵਾਲ ਗਿਆ। ਅਸੀਂ ਡੈੱਡ ਬੋਡੀ ਦਾ ਮੁਲਾਜ਼ਾ ਕੀਤਾ ਉੱਥੇ।